ਲਓ ਜੀ, ਆਪਾਂ ਨਾਰੀਅਲ ਪਾਣੀ ਪੀਣ ਲੱਗੇ ਆਂ। ਇੱਥੇ ਦੇਖੋ, ਫਿਲਪੀਨ ਦੇ ਵਿੱਚ ਨਾਰੀਅਲ ਦੇ ਢੇਰ ਹੀ ਲੱਗੇ ਪਏ ਆ। ਤਾਜ਼ਾ ਆਉਂਦਾ, ਫਰੈਸ਼ ਮਾਲ, ਫਰੈਸ਼ ਹੀ ਵਿਕ ਜਾਂਦਾ ਇਹਨਾਂ ਦਾ। ਆਹ ਦੇਖੋ, ਤੇ ਇੱਥੇ ਸਸਤਾ ਵੀ ਆ, 20 ਰੁਪਏ ਦਾ ਇੱਕ ਨਾਰੀਅਲ। ਆਹ ਦੇਖੋ, ਵਿੱਚੋਂ ਹੁਣ ਗਿਰੀ ਕੱਢਦੀ ਆ। ਇਹਨੇ ਪਾਣੀ ਦੇ ਵਿੱਚ ਪਾ ਦੇਣੀ ਗਿਰੀ ਕੱਢ ਕੇ।
Bago ka pa lang mag-ano, bago ka pa lang magpautang.
ਆਹ ਸਵਾਦ ਲੱਗਦੀ ਨਾਰੀਅਲ ਦੀ ਗਿਰੀ। ਆਪਣੇ ਇੰਡੀਆ ਤੋਂ ਸੁੱਕੇ ਪਏ ਨਾਰੀਅਲ ਦੂਰੋਂ ਆਉਂਦੇ ਆ ਤੇ ਮਹਿੰਗਾ ਵੀ ਆ, ਨਾਲੇ ਪਾਣੀ ਨਹੀਂ ਨਿਕਲਦਾ ਇਹਦੇ ਵਿੱਚੋਂ ਜੀ। ਇੱਕ ਗਲਾਸ ਵੱਡਾ ਨਾਰੀਅਲ ਦਾ ਪਾਣੀ ਨਿਕਲ ਆਉਂਦਾ ਆ ਤੇ ਬਹੁਤ ਵਿਕਦੇ ਇਹਨਾਂ ਦੇ। ਆ ਦੇਖੋ ਕਿੰਨੇ ਵਿਕ ਵੀ ਗਏ ਆ। ਉਹ ਪਿੱਛੇ ਦੇਖੋ ਕਿੱਦਾਂ ਢੇਰ ਹੀ ਲੱਗੇ ਪਏ ਹੋਏ ਆ। ਆਹ ਦੇਖੋ, ਇਹ ਜਿੱਦਾਂ ਤਾਜ਼ੇ ਲਿਆਉਂਦੇ ਤੋੜ ਕੇ ਤੇ ਇਹਨਾਂ ਦਾ ਉਦਣ ਉਦਣ ਹੀ, ਅੱਜ ਦੇ ਜਦ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਵਿਕ ਜਾਣਾ ਸਾਰਾ ਹੀ। ਤੇ ਫਰੈਸ਼ ਹੁੰਦਾ ਇਹ ਪਾਣੀ, ਪੀਣਾ ਚਾਹੀਦਾ ਆ। ਗਰਮੀ ਬਹੁਤ ਆ ਤਾਂ ਇਹ ਪੀਣਾ ਚਾਹੀਦਾ ਆਪਾਂ ਨੂੰ। ਇੱਕ ਦਿਨ ਛੱਡ ਕੇ ਪੀ ਲਓ, ਰੋਜ਼ ਦਾ ਪੀ ਲਓ। ਗਰਮੀ ਜ਼ਿਆਦਾ ਆ ਤਾਂ ਰੋਜ਼ ਪੀਓ ਇਹਨੂੰ, ਸਰੀਰ ਦੇ ਲਈ ਇਹ ਬਹੁਤ ਵਧੀਆ ਆ। ਆਹ ਦੇਖੋ ਹੁਣ ਕਿੰਨਾ ਨਿਕਲ ਆਇਆ ਆ ਵਿੱਚੋਂ, ਗਿਰੀ ਵੀ ਨਿਕਲ ਆਈ ਆ। ਤੇ ਉਹ ਦੇਖੋ ਜੱਗ ਦੇ ਵਿੱਚ ਕਿੰਨਾ ਪਾਣੀ ਆ। ਆਹ ਦੇਖੋ ਜੀ, ਆਹ ਦੇਖੋ ਜੀ।
Dami sabaw.
ਉਹ ਦੇਖੋ, ਇੱਕ ਗਲਾਸ, ਇੱਕ ਨਾਰੀਅਲ ਦਾ ਕਿੰਨਾ ਪਾਣੀ ਬਣ ਗਿਆ, ਦੇਖ ਲਓ ਕਿੰਨਾ ਆ।
Ito, medical.
ਆਹ ਦੇਖੋ ਜੀ, ਦਿਖਾਉਂਦੇ ਤੁਹਾਨੂੰ।
Oo.
ਇੱਕ ਨਾਰੀਅਲ ਦਾ ਕਿੰਨਾ ਬਣ ਗਿਆ, ਬਹੁਤ ਜ਼ਿਆਦਾ ਪਾਣੀ ਆ, ਦੇਖੋ।
Very clean.
Clean. ਆਹ ਦੇਖੋ ਜੀ, ਆਹ ਆਪਾਂ ਨੂੰ ਮਿਲ ਗਿਆ, thank you. ਤੇ ਆਹ ਦੇਖ ਲਓ ਵੀ ਆਪਣੇ ਡੇਢ ਗਲਾਸ ਆ ਮੇਰੇ ਹਿਸਾਬ ਨਾਲ ਇੱਕ ਨਾਰੀਅਲ ਚੋਂ ਨਿਕਲਿਆ ਇਹ। ਤੇ ਬਹੁਤ ਵਿਕਦੇ ਆ ਇਹ। ਸੇਵਾ ਚੱਲਦੀ ਪੂਰੀ।
ਉਹ ਦੇਖ ਇੱਧਰ ਦੇ ਕੀ ਬਣਿਆ, ਮੂਹਰੇ ਨਿਗਾਹ ਮਾਰ ਦੂੰ, ਉਹ ਦੇਖ।
ਉਹ ਯਾਰ ਖਾਲੀ ਪਿਆ ਇੱਕ ਉੱਥੇ, ਉਹਨੂੰ ਕਹਿ ਧੋ ਦੇ ਬੁੜੀਆਂ ਨੂੰ ਉੱਥੇ ਖਾਲੀ ਪਿਆ।
ਇੱਧਰ ਜੂਸ। ਬੈਨੀ ਭਾਜੀ ਸਾਡੇ ਸਰਦਾਰ ਸਾਹਿਬ ਬਣ ਗਏ ਹੁਣ।
ਇਹ ਚ ਪਾਓ ਮਹਾਰਾਜ, ਇਹ ਚ ਪਾਓ। ਹੈਲੋ ਸ਼ੈਰੀ, ਇਹ ਚ ਪਾਉਣ ਤੋਂ ਬਾਅਦ ਹੁਣ ਇਹ ਚ ਪਾਓ, ਇਹ ਚ ਪਾਓ।
ਆਪਣੇ ਰਛਪਾਲ ਭਾਜੀ। ਸੇਵਾ ਚੱਲ ਪਈ ਵੀ।
ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਗੁਰੂ ਮੁੱਖ ਰੱਖਦੇ ਆ ਜੀ।
ਹਾਂਜੀ, ਹਾਂਜੀ, ਉਹ ਸੇਵਾ ਚੱਲਦੀ ਪਈ ਆ। ਛਬੀਲ ਲੱਗਣ ਲੱਗੀ ਆ ਫਿਲਪੀਨ ਦੇ ਵਿੱਚ। ਠੰਡੇ ਸਾਰੇ ਆਪਣੇ ਬਰਫ਼ ਚ ਲਾਤੇ ਆ। ਹੌਲੀ ਹੌਲੀ ਫੇਰ ਘੰਟੇ ਅੱਧੇ ਕੁ ਤੱਕ ਅਰਦਾਸ ਬੇਨਤੀ ਹੋ ਜਾਣੀ ਆ। ਸੇਵਾ ਚੱਲਦੀ ਪੂਰੀ।
ਬਸ, ਬਸ, ਹੁਣ ਨਾ ਪੀਏ ਦੇ ਵਿੱਚ, ਹੁਣ ਇੱਧਰ ਨੂੰ ਜਾ ਜਾਓ। ਹੁਣ ਇਹ ਚ ਬਰਫ਼ ਪਾਓ। ਬਹੁਤ ਹੈ ਬਾਬਾ ਜੀ।
ਆਪਣੇ ਜੂਸ, ਕਈ ਪ੍ਰਕਾਰ ਦੇ ਜੂਸ ਲਿਆਂਦੇ ਆ। ਮੌਸਮ ਵੀ ਅੱਜ ਥੋੜ੍ਹਾ ਜਿਹਾ ਜਿੱਦਾਂ ਬੱਦਲ ਹੋ ਗਿਆ ਵਾ, ਮੀਂਹ ਮਾੜਾ ਮਾੜਾ ਕਿਤੇ ਕਿਤੇ ਆਈ ਜਾਂਦਾ।
ਓਧਰ ਸਾਡੇ ਬਾਬਾ ਜੀ ਵੀ ਪਹੁੰਚ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੇ ਚਿਰਾਂ ਬਾਅਦ ਆਪਣੇ ਬਾਬਾ ਜੀ ਇੰਡੀਆ ਤੋਂ ਆਏ ਆ ਅੱਜ। ਤੇ ਵਾਹਵਾ ਟਾਈਮ ਲਾਏ ਬਾਬਾ ਜੀ ਤੁਸੀਂ? 3 ਮਹੀਨੇ ਲੱਗ ਗਏ, ਹਨਾ? ਠੀਕ ਆ ਜੀ। ਬੇਨੀ ਦਾ ਮੁੰਡਾ ਅੱਜ ਸੇਵਾ ਕਰਨੀ ਆ, ਦੱਸ, ਬੋਲ ਕੇ ਦੱਸ ਵੇ, ਹਨਾ? ਪਹਿਲਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਕੀ ਕਰਨ ਲੱਗੇ ਆਪਾਂ? ਆ ਕੀ ਹੈਂ? ਉੱਚੀ ਬੋਲ। ਹਾਂ।
ਇੱਥੇ ਮੋਟੇ।
ਹਾਂਜੀ।
ਕਲਿੱਕ।
ਹਾਂਜੀ, ਉੱਥੇ ਜਿਹੜੀ ਕਲਿੱਕ ਖੜ੍ਹੀ ਆ।
ਸੇਵਾ ਕਰਨ ਲੱਗੇ ਆ।
ਹਾਂ, ਸੇਵਾ ਕਰਨ ਲੱਗੇ ਆ ਨਾ। ਠੰਡੇ ਵਰਤਾਉਣੇ ਅੱਜ ਫੇਰ। ਠੀਕ ਆ। ਰਾਜਾ ਭਾਜੀ ਸਾਡੇ ਆ ਗਏ ਆ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ?
ਸੇਵਾ ਵਧੀਆ ਚੱਲ ਰਹੀ ਐ।
ਮੈਂ ਕਿਹਾ ਸੇਵਾ ਅੱਜ ਪੂਰੀ ਚੱਲੂਗੀ ਅੱਜ। ਹੈਂ?
ਅਮਰ ਵਾਲੀ ਇਹ।
ਇੱਧਰੋਂ ਜੀ।
ਇੱਦਾਂ ਨੇ ਨਾ ਪੁੱਠੇ ਪਾਸੇ ਚਲਾਉਣਾ।
ਆਪਣੀ ਛਬੀਲ ਬਣਨ ਲੱਗੀ ਆ। ਕਿੱਦਾਂ ਭਾਜੀ? ਇੱਧਰ ਰੂਹ ਅਫਜ਼ਾ।
ਕਿਹੜਾ ਅਫਜ਼ਾ?
ਰੂਹ ਅਫਜ਼ਾ।
ਅਮੂਲ ਤਾਜ਼ਾ।
ਛਬੀਲ ਦਾ ਉਹ ਮਜ਼ਾ ਨਹੀਂ ਜਿੰਨਾ ਚਿਰ
ਇਹ ਬਣੇ ਨਾ। ਹਾਂ, ਇਹ ਤਾਂ ਆਪਣੀ
ਇਹ ਜਿੰਨਾ ਚਿਰ ਇਹ ਪਾਣੀ ਬਣੇ ਨਾ, ਹਨਾ? ਜਲ।
ਇਹੀ ਤਾਂ ਮੇਨ ਆ।
ਇਹ ਤਾਂ ਮੇਨ ਆ। ਤੇ ਲਓ ਜੀ, ਦੁੱਧ ਵੀ ਆ ਗਿਆ ਉਧਰੋਂ, ਰੂਹ ਅਫਜ਼ੇ ਦੀਆਂ ਬੋਤਲਾਂ। ਵਧੀਆ ਜਿਹਾ ਬਣਾਇਓ ਭਾਜੀ ਪ੍ਰਸ਼ਾਦ।
ਪਾਪਾ ਜੀ।
ਤੇ ਆਪਣੇ ਬੇਨੀ ਭਾਈ ਸੇਵਾ ਤੇ ਲੱਗੇ ਹੋਏ ਆ ਪੂਰੇ, ਨਾਲ ਨਿਆਣੇ। ਉਹ ਬਾਹਰ ਨਾ ਡੋਲ੍ਹੀ ਜਾਓ ਪੁੱਤ। ਸਾਰੇ ਸੰਗਤ ਆ ਗਈ ਆ ਤੇ ਥੋੜ੍ਹੇ ਚਿਰ ਤੱਕ ਆਪਣੀ ਛਬੀਲ ਦੀ ਸੇਵਾ ਸ਼ੁਰੂ ਹੋ ਜਾਊਗੀ। ਸਾਡੇ ਮੋਨੂ ਭਾਜੀ, ਜੋ ਕਿ ਇਹਨਾਂ ਦੇ ਕਰਕੇ ਹੀ ਹੁੰਦਾ ਆ ਸਾਰਾ, ਮੋਹਰੇ ਹੋ ਕੇ ਕੰਮ ਕਰਦੇ ਮੋਨੂ ਭਾਜੀ। ਮੋਹਰੇ ਹੋ ਕੇ ਮੋਨੂ ਭਾਜੀ ਆਪਣੀ ਸੇਵਾ ਕਰਦੇ ਆ ਹਰੇਕ ਵਾਰੀ, ਹਰੇਕ ਸਾਲ।
ਭਰਾ ਨੂੰ ਵੀ ਦੱਸ ਦਈਏ, ਭਰਾ ਦਾ ਵੀ ਯੋਗਦਾਨ ਬਹੁਤ ਆ, ਇਹਦਾ ਯੋਗਦਾਨ ਬਹੁਤ ਆ ਮੁੰਡੇ ਦਾ। ਇਹ ਸਾਰਾ ਕੁਝ ਕਰਦਾ ਵਾ, ਤਦੇ ਹੀ ਹੁੰਦਾ ਸਾਰਾ।
ਸਾਡੇ ਉਹ ਬਾਬਾ ਜੀ ਆ ਗਏ, ਪ੍ਰੇਮ ਜੀ ਇੰਡੀਆ ਤੋਂ ਬਾਬਾ ਜੀ ਆ ਗਏ। ਇਹ ਹੈਗੀ ਸੰਤਾ ਕਰੂਜ਼ ਦੀ ਰੌਣਕ। ਇਹ ਚਲ ਗਏ ਸੀ ਸੰਤਾ ਕਰੂਜ਼, ਸੁੰਨਾ ਸੁੰਨਾ ਲੱਗਦਾ ਸੀ, ਹੁਣ ਆ ਗਏ ਆ। ਸਤਿ ਸ਼੍ਰੀ ਅਕਾਲ। ਹੋ ਜਾਣਾ। ਲਓ ਜੀ, ਰੂਹ ਅਫਜ਼ਾ ਪੈ ਗਿਆ, ਠੰਡਾ ਮਿੱਠਾ ਜਲ।
ਕੀ ਬਣਾਉਣ ਲੱਗੇ?
ਸਕੈਚ।
ਇਹ ਤੂੰ ਬਰਫ਼ ਚੱਕ ਲਾ ਉੱਪਰ ਉੱਪਰ।
ਲਓ ਜੀ, ਅਰਦਾਸ ਹੋਣ ਲੱਗੀ ਆ।
ਬਾਬਾ ਜੀ, ਇਹ ਢੱਕ ਲਓ ਬਲੌਗ।
ਇੱਧਰ ਨੂੰ ਹੋ ਜਾਓ ਸਾਈਡ ਤੇ, ਇੱਥੇ ਇੱਕ ਪਾਸੇ।
ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ। ਆਪ ਜੀ ਦੀ ਕਿਰਪਾ ਦੇ ਨਾਲ, ਆਪ ਜੀ ਦੀ ਦਇਆ ਨਾਲ ਸੰਗਤਾਂ ਨੇ ਇਕੱਤਰਿਤ ਹੋ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਸੇਵਾ ਕੀਤੀ। ਸੇਵਾ ਦਰ ਤੇ ਪ੍ਰਵਾਨ ਕਰ ਲੈਣੀ ਸਤਿਗੁਰ ਸੱਚੇ ਪਾਤਸ਼ਾਹ ਜੋ ਜੋ ਗੁਰਮੁਖ ਪਿਆਰਿਆਂ ਨੇ ਤਨ ਮਨ ਧਨ ਦੇ ਨਾਲ ਸੱਚੇ ਪਾਤਸ਼ਾਹ ਸੇਵਾ ਕੀਤੀ, ਸਭਨਾਂ ਦੀ ਸੇਵਾ ਦਰ ਪ੍ਰਵਾਨ ਕਰਨੀ। ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ, ਦਇਆ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਦਾਤਾਰ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦੀ ਸੱਚੇ ਪਾਤਸ਼ਾਹ ਜੀਓ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਗੁਰਮੁਖ ਪਿਆਰਿਆਂ ਵੱਲੋਂ ਆਪ ਜੀ ਦੇ ਬਖਸ਼ੇ ਖਜ਼ਾਨਿਆਂ ਭੰਡਾਰਿਆਂ ਦੇ ਵਿੱਚੋਂ ਅੰਮ੍ਰਿਤ ਕੜਾਹ ਪ੍ਰਸਾਦ ਕੀ ਦੇਗ ਸਜਾ ਕਰਕੇ ਹਾਜ਼ਰ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਦੇ ਰਸਨੀ ਲਾਇਕ ਹੋਵੇ। ਗੁਰਮੁਖ ਪਿਆਰਿਆਂ ਵੱਲੋਂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਗਈ ਹੈ।
ਲਓ ਜੀ, ਪ੍ਰਸ਼ਾਦ ਦੀ ਸੇਵਾ ਚੱਲ ਪਈ। ਲਓ ਜੀ, ਪ੍ਰਸ਼ਾਦ ਦੀ ਸੇਵਾ ਚੱਲ ਪਈ ਵੀ। ਇੱਧਰ ਆਪਣੀ ਸਕੈਸ਼ ਜਲ ਬਣਿਆ ਹੋਇਆ।
ਦੇਖੋ ਮਾੜਾ ਜਿਹਾ ਟੇਸਟ ਕਰਕੇ।
ਤੇ ਸੇਵਾ ਪੂਰੀ ਚੱਲਦੀ ਪਈ ਆ, ਸੇਵਾ ਕਰਤੀ ਸ਼ੁਰੂ। ਇੱਧਰ ਸਾਡੇ ਹੈਪੀ ਭਾਜੀ ਆ ਗਏ ਆ ਤੇ ਹਿੰਦਾ ਭਾਜੀ ਵੀ ਆ ਗਏ ਆ। ਇੱਧਰ ਸਾਡੇ ਰਿਸ਼ਪਾਲ ਭਾਜੀ। ਤੇ ਉਹਦਾ ਬਣਾ ਦਿੰਦੇ ਵੀਡੀਓ ਤੁਸੀਂ। ਤੇ ਪਕੌੜੇ ਕਿੱਥੇ ਆ?
ਲਓ ਜੀ, ਠੰਡੇ ਦੀ ਹੋਣ ਲੱਗੀ ਜੀ।
ਪਕੌੜੇ।
ਪਕੌੜੇ ਆਪਣੇ ਮੇਰੇ ਖਿਆਲ ਅੰਦਰ ਨਾ। ਉਹਦੇ ਵਿੱਚ ਉਹ ਪਰਲੇ ਚ, ਪਰਲੇ ਚ। ਸ਼ੋਅ ਕਰਾਓ।
ਹਾਂ, ਸ਼ੋਅ ਕਰਾਓ ਪਕੌੜੇ ਵੀ। ਲਓ ਜੀ, ਪਕੌੜੇ ਵੀ ਦਿਖਾਉਂਦੇ ਤੁਹਾਨੂੰ। ਲਓ ਜੀ, ਆਹ ਆਪਣੇ ਬ੍ਰੈਡ ਪਕੌੜਾ, ਬ੍ਰੈਡ ਪਕੌੜੇ ਵੀ ਤਿਆਰ ਹੋ ਗਏ ਆ। ਇੱਧਰ ਛਬੀਲ ਦੀ ਸੇਵਾ ਚੱਲ ਪਈ ਆ। ਸੰਗਤਾਂ ਪ੍ਰਸ਼ਾਦ ਥੋੜ੍ਹਾ ਦੇ ਦਿਓ। ਸੰਗਤਾਂ ਪ੍ਰਸ਼ਾਦ ਕੱਲੇ ਕੱਲੇ ਖਾਈ ਜਾਂਦੀਆਂ। ਲਓ ਜੀ, ਇੱਧਰ ਸੇਵਾ ਚੱਲ ਪਈ। ਬਾਕੀ ਆਪਾਂ ਬਾਬਾ ਜੀ ਨਾਲ, ਤੁਹਾਡੇ ਬਾਬਾ ਜੀ ਨਾਲ ਗੱਲ ਕਰਦੇ ਆਂ। ਬਾਬਾ ਜੀ ਦੱਸਣਗੇ, ਥੋੜ੍ਹੇ ਬਚਨ ਕਰਨਗੇ। ਆਹ ਮੁੰਡਾ ਸਾਡਾ ਕੈਨੇਡਾ ਤੋਂ ਆਇਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੱਸੀ, ਕੀ ਹਾਲ ਚਾਲ ਆ?
ਬਾਈ, ਤੁਸੀਂ ਆਪਣਾ ਸੁਣਾਓ।
ਬਸ ਵਧੀਆ।
ਆਪਣਾ ਭਾਜੀ ਲੱਗੇ ਆ ਮੈਂ।
ਵੀਰ ਹੁਣੀ ਵੀ ਸੇਵਾ ਲੱਗੇ ਪੂਰੀ ਕਰਨ ਬਰਫ਼ ਦੀ।
ਓ ਜੀ, ਸੰਗਤਾਂ ਬਾਹਰ ਬੈਠ ਖੜੀਆਂ, ਉਡੀਕ ਕਰਦੀਆਂ ਪਈਆਂ ਆ। ਆਹ ਦੇਖੋ ਜੀ, ਫਿਲਪੀਨ ਦੇ ਵਿੱਚ ਸੰਗਤਾਂ ਉਡੀਕ ਕਰਦੀਆਂ ਪਈਆਂ ਆ ਲੰਗਰ ਦੀ ਸੇਵਾ ਚ। ਜਲ ਦੀ ਸੇਵਾ ਚੱਲ ਪਈ ਆ, ਦੇਖੋ ਜੀ। ਕਰ ਦਿਓ, ਹਾਏ ਹਾਏ। ਓ ਸਲਦੀ, kumusta? Okay lang. ਲਓ ਜੀ, ਇੱਧਰ ਸੇਵਾ ਚੱਲ ਪਈ ਆ। ਲਓ ਜੀ, ਠੰਡੇ ਮਿੱਠੇ ਜਲ ਦੀ ਸੇਵਾ ਚੱਲ ਪਈ ਇੱਥੇ। ਇੱਧਰ ਖਾਸ ਪ੍ਰਬੰਧ ਕੀਤਾ ਹੋਇਆ ਆ ਇੱਥੇ ਪੁਲਿਸ ਵਾਲਿਆਂ ਦਾ, ਪੁਲਿਸ ਵਾਲੇ ਨਾਲ ਆ। ਇੱਧਰ ਪੁਲਿਸ ਵਾਲਿਆਂ ਦੀ ਗੱਡੀ ਆਈ ਹੋਈ ਆ। ਆਹ ਦੇਖੋ ਜੀ, ਪੁਲਿਸ ਵਾਲਿਆਂ ਦੀ ਗੱਡੀ ਆਈ ਹੋਈ ਆ, ਇਹ ਵੀ ਨਾਲ ਸੇਵਾ ਕਰਦੀਆਂ ਪਈਆਂ, ਇਹ ਵੀ ਡਿਊਟੀ ਨਿਭਾ ਰਹੇ ਆ ਪੂਰੇ। ਇਹ ਕਰਦੇ ਪਏ, ਆਪਣੀ ਜੌਬ ਕਰਦੇ ਪਏ ਆ। ਤੇ ਇੱਧਰ ਸੇਵਾ ਚੱਲ ਪਈ ਆ। ਆਹ ਦੇਖੋ ਜੀ, ਆ ਗਿਆ। ਸਾਡੇ ਭਾਜੀ ਲੰਗਰ ਛਕ ਰਹੇ ਨੇ। ਭਾਜੀ ਹੁਣ ਆਏ ਆ ਸੇਵਾ ਤੇ। ਕਰੋ ਸੇਵਾ ਕਰੋ, ਮੀਂਹ ਵੀ ਆ ਜਾਣਾ ਵਾ। ਬਾਬੇ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਸਤਿਗੁਰਾਂ ਨੂੰ ਆਪਣੀ ਸ਼ਰਧਾ ਦੇ ਸੁਮਨ ਅਰਪਣ ਕਰਨ ਦੇ ਲਈ ਸਾਂਤਾ ਕਰੂਜ਼ ਦੀਆਂ ਸਮੂਹ ਸੰਗਤਾਂ ਦੇ ਵੱਲੋਂ ਅੱਜ ਛਬੀਲ ਦੀ ਜੋ ਸੇਵਾ ਹੈ, ਉਹ ਲਈ ਗਈ ਹੈ। ਫਿਲਪੀਨ ਦੀ ਧਰਤੀ ਦੇ ਉੱਤੇ ਲਗੂਨਾ ਦੇ ਵਿੱਚ ਸਾਂਤਾ ਕਰੂਜ਼ ਇੱਕ ਛੋਟਾ ਜਿਹਾ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਰਿਜ਼ਕ ਰੋਟੀ ਬਖਸ਼ੀ ਹੋਈ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ ਮਹਾਰਾਜ ਦੇ ਬਖਸ਼ੇ ਹੋਏ ਖਜ਼ਾਨੇ ਭੰਡਾਰਿਆਂ ਦੇ ਵਿੱਚੋਂ ਅੱਜ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਇਕੱਤਰਿਤ ਹੋ ਕਰਕੇ ਸਤਿਗੁਰਾਂ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਛਬੀਲ ਦੀ ਸੇਵਾ ਕੀਤੀ ਹੈ। ਛਬੀਲ ਦੀ ਸੇਵਾ ਸਤਿਗੁਰ ਦੀ ਕਿਰਪਾ ਦੇ ਨਾਲ ਬੜੇ ਹੀ ਪਿਆਰ ਨਾਲ ਚੱਲ ਰਹੀ ਹੈ। ਆਓ ਦਰਸ਼ਨ ਕਰਾਈਏ ਸੰਗਤਾਂ ਦੇ ਤੇ ਚੱਲਦੀ ਹੋਈ ਛਬੀਲ ਦੇ। ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੋਈ ਹੈ। ਇਹ ਸੰਗਤਾਂ ਦਾ ਬੜਾ ਪਿਆਰ ਹੈ ਸਤਿਗੁਰਾਂ ਦੇ ਨਾਲ। ਸਾਰੀਆਂ ਸੰਗਤਾਂ ਬੜੇ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਸੇਵਾ ਕਰ ਰਹੀਆਂ ਨੇ। ਦੇਗਾਂ ਦੀ ਸੇਵਾ, ਪ੍ਰਸ਼ਾਦ ਦੀ ਸੇਵਾ, ਜਲ ਦੀ ਸੇਵਾ ਤੇ ਭਾਂਤ ਭਾਂਤ ਦੇ ਜਿਹੜੇ ਸੌਫਟ ਡਰਿੰਕ ਨੇ, ਉਹ ਵੀ ਸਤਿਗੁਰਾਂ ਨੇ ਸੇਵਾ ਲਈ ਹੋਈ ਹੈ। ਜਿੱਥੇ ਨੌਜਵਾਨ ਵੀਰ, ਉੱਥੇ ਨਾਲ ਹੀ ਭੈਣਾਂ ਬੀਬੀਆਂ ਜਿਹੜੀਆਂ ਨੇ, ਉਹ ਬੜੇ ਪਿਆਰ ਨਾਲ ਸੇਵਾ ਕਰ ਰਹੀਆਂ ਨੇ।
ਠੀਕ ਹੈ ਜੀ।
ਇੱਥੇ ਤੱਕ ਵੀ ਜਿਹੜੇ ਫਿਲੀਪੀਨੋ ਲੋਕ ਨੇ, ਉਹ ਵੀ ਸੇਵਾ ਦੇ ਵਿੱਚ ਸ਼ਾਮਲ ਨੇ, ਉਹ ਵੀ ਵਰਤਾ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਕਰਨ।
ਪੁਲਿਸ ਵਾਲੇ ਵੀ ਆਏ ਹੋਏ ਆ।
ਪਾਉਣ।
ਪੁਲਿਸ ਦਾ ਵੀ ਪ੍ਰਬੰਧ ਕੀਤਾ ਹੋਇਆ ਤੇ ਜਿਹੜੇ ਪੰਚਾਇਤ ਦੀ ਪੁਲਿਸ ਹੈ, ਉਹ ਵੀ ਆਈ ਹੋਈ ਹੈ ਇਸ ਸੇਵਾ ਦੇ ਵਿੱਚ, ਤਾਂ ਜੋ ਵੀ ਕਿਸੇ ਕਿਸਮ ਦੀ ਕੋਈ ਘਟਨਾ ਨਾ ਘਟ ਸਕੇ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੱਧਰ ਛਬੀਲ ਚੱਲਦੀ ਪਈ ਆ ਤੇ ਇੱਧਰ ਭਾਈ ਸਾਡੇ ਰੂਹ ਅਫਜ਼ਾ ਜਲ ਮਿੱਠਾ, ਠੰਡਾ ਮਿੱਠਾ ਜਲ ਦੀ ਸੇਵਾ ਕਰਦੇ ਆ। ਉਧਰ ਕੜਾਹ ਪ੍ਰਸ਼ਾਦ ਤੇ ਚਣੇ ਤੇ ਪਕੌੜੇ, ਚਾਹ ਪ੍ਰਸ਼ਾਦ ਤੇ ਪਾਲੀ ਭਾਈ ਸਾਡਾ ਖਾ ਰਿਹਾ ਆ ਅੱਜ ਪਕੌੜੇ।
ਖਾਣ ਲੱਗੇ ਸੀ, ਮੈਂ ਕਿਹਾ ਪਹਿਲਾਂ ਢਿੱਡ ਈ ਭਰ ਈ ਲਈਏ।
ਆਹੋ, ਇਹ ਤਾਂ ਬਣਦਾ ਚਾਹੀਦਾ, ਪਹਿਲਾਂ ਢਿੱਡ ਆ। ਤੇ ਪਕੌੜਿਆਂ ਦੀ ਸੇਵਾ ਚੱਲਦੀ ਆ। ਲਓ ਜੀ, ਸੇਵਾ ਚੱਲਦੀ ਇੱਧਰ। ਕੀ ਹੋਇਆ? ਸੇਵਾ ਇੱਧਰ ਵੀ ਚੱਲਦੀ ਪਈ ਪੂਰੀ। ਕਰਦੇ ਪਏ ਆਂ, ਵੀਡੀਓ ਬਣਾਉਣ ਡਏ ਆ। ਦੇਖੋ ਜੀ, ਫਿਲਪੀਨ ਦੇ ਵਿੱਚ ਛਬੀਲ ਦੀ ਸੇਵਾ ਚੱਲਦੀ ਆ। ਆਹ ਦੇਖੋ ਜੀ, ਜੇ ਕੋਈ ਅੱਗੇ ਆਉਂਦਾ, ਉਹ ਦੇਖ ਲਓ ਪੈਂਦੀਆਂ ਗਾਲਾਂ। ਕਈ ਅੱਗੇ ਜਿੱਦਾਂ ਆ ਜਾਂਦੇ ਆ ਜ਼ਿਆਦਾ, ਦੋ ਦੋ ਤਿੰਨ ਤਿੰਨ ਵਾਰ ਲੈਂਦੇ, ਉਹਨਾਂ ਨੂੰ ਆਹ ਗਾਲਾਂ ਕੱਢਦੇ ਪੁਲਿਸ ਵਾਲੇ। ਇੱਧਰ ਚੱਲਦੀ ਪਈ ਸੇਵਾ। ਇੱਕ ਇੱਕ ਦਿਓ ਜੀ, ਇੱਕ ਇੱਕ। ਲਓ ਜੀ, ਧੰਨਵਾਦ ਕਰਦੇ ਆ, ਧੰਨਵਾਦ ਕਰਦੇ ਆ। ਓ ਲਓ ਜੀ ਜੂਸ, ਦੇਖੋ ਜੀ ਕਿੰਨੇ ਖੁਸ਼ ਹੁੰਦੇ ਆ। ਗਰਮੀ ਇੱਥੇ ਵੀ ਬਹੁਤ ਆ ਗਰਮੀ। ਦੇਖੋ ਜੀ, ਲਓ ਜੀ, ਕਰਦੇ ਪਏ ਸੇਵਾ ਪੂਰੀ। ਉਧਰ ਵੀ ਨਿਆਣੇ ਖੜੇ ਆ, ਜਿੱਦਾਂ ਇੱਕ ਇੱਕ ਵਾਰ ਦੇ ਤਾ, ਦੋ ਦੋ ਵਾਰ ਲੈਣ ਨੂੰ ਖੜੇ ਹੋਏ ਆ ਨਿਆਣੇ। ਚੱਲਦਾ ਪਿਆ ਪੂਰਾ ਮਾਹੌਲ। ਉਧਰ ਪੁਲਿਸ ਵਾਲੇ ਗਾਲਾਂ ਪੈਂਦ ਰਹੀਆਂ, ਉਹ ਦੋਹਰੀ ਦੋਹਰੀ ਵਾਰ ਲਈ ਜਾਂਦੇ, ਉਹਨਾਂ ਤਾਂ ਕਰੀ ਜਾਂਦੇ ਆ। ਇੱਧਰ ਮਣੀ ਭਾਜੀ ਵੀ ਲੱਗਾ ਹੋਇਆ ਸੇਵਾ ਕਰਨ। ਆ ਬੱਸ ਚੜ੍ਹ ਜਾਓ, ਬੱਸ ਚੜ੍ਹ ਜਾਓ, ਬੱਸ 'ਚ ਚੜ੍ਹ ਜਾਓ। ਲਓ ਜੀ, ਬੜੇ ਖੁਸ਼ ਹੁੰਦੀਆਂ ਸੰਗਤਾਂ। ਉਹ ਦੇਖੋ ਜੀ, ਲਓ ਜੀ, ਉਹ ਕਹਿੰਦੇ ਮੇਰੀ ਵੀਡੀਓ ਬਣਾਓ। ਖੜੇ ਹੋਏ ਸਾਰੇ, ਹਾਏ ਹਾਏ ਕਰਦੇ ਆ।
ਬਹੁਤ ਆ ਦੇਖੋ, ایہہ وی ڈیوٹی لگی ہوئی آ پولیس والیاں دی، گرمی دے وچ لگے ہوئے کم کرن۔ اوکھا جی، انڈیا وانگوں ایہہ وی جداں ہن ٹھنڈیاں دا لنگر لگا وا، دو دو تن تن اکٹھے کری جاندے آ۔ لو جی، تن ڈرم خالی ہو گئے آ۔ ایدھر ٹھنڈے لگی جاندے منٹو منٹ۔ لو ਜੀ، ਸੰਗਤਾਂ ਅੰਦਰ ਨੂੰ ਆ ਗਈਆਂ، ਬ੍ਰੇਕ ਲੱਗ ਗਿਆ ਹੁਣ، ਅੱਧੇ ਘੰਟੇ ਦਾ ਬ੍ਰੇਕ ਲੱਗ ਗਿਆ ਤੇ ਸਮਾਪਤੀ ਹੋ ਗਈ। ਬਾਕੀ ਦੁਬਾਰਾ ਹੁਣ ਠੰਡੇ ਲਾ ਤੇ ਬਰਫ਼ 'ਚ। ਹੈਂ?
ਨਾ ਪਾਇਓ ਯਾਰ, ਇਹ ਚ ਭਰਿਆ ਪਿਆ ਪਾਣੀ ਪਾਉਣਾ, ਬਰਫ਼ ਪਾਉਣੀ।
ਬਰਫ਼ ਪਾਉਣੀ ਇਹਦੇ ਵਿੱਚ, ਹੋਰ ਨਾ ਪਾਓ, ਇੱਧਰ ਪਾਈ ਜਾਓ। ਕਾਹਦੇ ਲਈ? ਉਧਰ ਦੀਪਾ ਭਾਜੀ ਵੀ ਆ ਗਿਆ ਨਾਲ ਹੀ ਆ ਵੀ। ਇਹ ਚ ਬਰਫ਼, ਇਹ ਉਧਰ ਠੰਡੇ ਠੰਡੇ ਚੋਂ ਕੱਢੇ ਉਹ ਚੋਂ। ਲਓ ਜੀ, ਹੁਣ ਦੁਬਾਰਾ ਠੰਡੇ ਹੋਣ ਲੱਗੇ, ਬਰਫ਼ ਮੁੱਕ ਗਈ ਸੀ, ਗਰਮ ਹੋ ਗਏ ਆ। ਬਰਫ਼ ਲੈਣ ਗਏ ਸੀ ਉਹ ਯਾਰ, ਉਹ ਆਏ ਨਹੀਂ ਬਰਫ਼ ਲੈ ਕੇ। ਲੱਗੀਆਂ ਹੁਣ, ਬ੍ਰੇਕ ਹੋ ਗਿਆ ਅੱਧੇ ਘੰਟੇ ਦਾ, ਬਾਹਰ ਟ੍ਰੈਫਿਕ ਬਹੁਤ ਲੱਗ ਗਈ ਆ। ਲਓ ਜੀ, ਬਰਫ਼ ਆ ਗਈ ਆ, ਬਰਫ਼ ਆ ਗਈ। ਬੱਲੂ, ਘੱਟ ਕਰੀਂ ਮਾੜੀ ਜਿਹੀ। ਬਰਫ਼ ਆ ਗਈ ਜੀ, ਲਾ ਦਿਓ ਢੇਰ ਬਰਫ਼ ਦੇ ਹੁਣ।
ਬਾਹਰ ਨਹੀਂ ਡੋਲ੍ਹਣੀ, ਬਾਹਰ ਨਹੀਂ ਡੋਲ੍ਹਣੀ।
ਬਰਫ਼ ਬਹੁਤ ਮਹਿੰਗੀ ਜਾਂਦੀ ਆ। ਕਰ ਦਿਓ ਇੱਕ ਵਾਰ ਠੰਡੇ ਫੇਰ। ਹਾਂ ਬੱਲੂ, ਉਹ ਪਰਲੇ ਜਿਹੇ ਨਾ ਪਾਇਓ ਹੁਣ, ਠੰਡੇ ਸੀਗੇ ਉਹ। ਪਾ ਦਿਓ। ਲਓ ਜੀ, ਦੁਬਾਰਾ ਫੇਰ ਲੱਗ ਗਈ ਆ। ਆਹ ਦੇਖੋ ਜੀ, ਡਾਂਸ ਦੇਖੋ। ਦੁਬਾਰਾ ਫੇਰ ਤੋਂ ਛਬੀਲ ਲੱਗ ਗਈ, ਬ੍ਰੇਕ ਹੋਇਆ ਸੀ ਅੱਧੇ ਘੰਟੇ ਦਾ। ਨਿਆਣਿਆਂ ਦਾ ਰੌਲਾ ਦੇਖੋ। ਲਓ ਜੀ, ਹਾਈਵੇ ਤੇ ਟ੍ਰੈਫਿਕ ਬਹੁਤ ਲੱਗ ਗਈ ਸੀ, ਹੁਣ ਖਾਲੀ ਹੋ ਗਿਆ, ਸੰਗਤਾਂ ਆ ਗਈਆਂ ਫੇਰ। ਲਓ ਜੀ, ਲੱਗ ਗਏ ਸੇਵਾ ਤੇ ਦੁਬਾਰਾ ਫੇਰ।
ਓ ਹੈਪੀ, ਉਹ ਦੇਖੋ ਕਿੱਦਾਂ ਮਗਰ ਮਗਰ ਦੋਹਰੇ ਦੋਹਰੇ ਉਹਨਾਂ ਨੇ ਲੈ ਲਏ ਆ, ਦੁਬਾਰਾ ਫੇਰ ਫੇਰ ਲੈਂਦੇ ਪਏ ਆ। ਦੋਹਰੇ ਦੋਹਰੇ ਲਈ ਜਾਂਦੇ। ਲਓ ਜੀ, ਚੱਲ ਪਈ ਫੇਰ ਸੇਵਾ। ਗਰਮੀ ਬਹੁਤ ਆ, ਸੇਵਾ ਪੂਰੀ ਚੱਲਣ ਡਈ ਆ। ਯੋਗਦਾਨ ਸਾਰੇ ਪਾ ਰਹੇ ਥੋੜ੍ਹਾ ਥੋੜ੍ਹਾ ਆਪਣਾ ਆਪਣਾ। ਲਓ ਜੀ। ਪਾਲੀ ਭਾਜੀ, ਜੈਕਾਰਾ ਲਾ ਦੇ ਮਾੜਾ ਜਿਹਾ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅਕਾਲ। ਇਹ ਆਪਣੇ ਪਾਲੀ ਭਾਜੀ ਆ। ਓਹੋ, ਕੀ ਕਰ ਗਿਆ ਪਾਲੀ ਭਾਜੀ?
ਕੀ? ਈਕੋ ਪਾ ਕੇ ਲੈ ਕੇ ਤੁਰਿਆ ਆ।
ਅੱਛਾ।
10-12 ਪਹਿਲਾਂ ਚੱਕੇ ਆ।
ਆ ਪਾਲੀ ਭਾਈ ਤੋਂ ਨਹੀਂ ਠੰਡੇ ਦੋਹਰੇ ਦੋਹਰੇ ਕੋਈ ਜਾ ਸਕਦਾ। ਭਾਈ ਦੇਖੀਂ ਕਿਤੇ ਵਿੱਚ ਨਾ ਵੱਜ ਜੀਂ। ਪਾਲੀ ਭਾਜੀ ਸੇਵਾ ਹੈ, ਪਾਲੀ ਭਾਜੀ ਦਾ ਭੰਗੜਾ। ਓਏ ਓਏ, ਉਹਨੇ ਜਾਣ ਦੇ, ਤੂੰ ਆਪਣੀ ਮਸਤੀ 'ਚ ਰਹਿ ਤੂੰ ਇੱਥੇ। ਓਏ ਸੇਵਾ। ਲਓ ਜੀ, ਇਹਨਾਂ ਦੇ ਕੋਈ ਪਿੰਡ 'ਚ ਮੇਲਾ ਆ, ਉਹ ਕੱਢਦੇ ਫਿਰਦੇ ਅੱਜ। ਲਓ ਜੀ, ਜਾਂਦੇ ਜਾਂਦੇ ਮੇਲਾ ਵੀ ਦਿਖਾ ਦਿੰਦੇ ਤੁਹਾਨੂੰ। ਲਓ ਦੇਖੋ, ਇਹਨਾਂ ਦਾ ਕੋਈ ਆਪਣਾ ਚਰਚ ਦਾ ਮੇਲਾ ਆ, ਉਹ ਕੱਢਦੇ ਆ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਨਿੱਕੀ ਨਿੱਕੀ ਕੁੜੀਆਂ ਡਰੈਸਾਂ ਪਾਈਆਂ, ਕੰਪੀਟੀਸ਼ਨ ਲੜਦੇ ਆ। ਦੇਖੋ, ਆਹ ਕਿੰਨੀ ਸੋਹਣੀ ਆ ਗੰਦਾ। ਆਹ ਦੇਖੋ, ਹੋਰ ਵੀ ਮਗਰ ਆ। ਇਹਨਾਂ ਦੇ ਚਰਚ ਦਾ। ਉਹ ਨਿੱਕੀ ਜਿਹੀ ਵਿਚਾਰੀ ਦਾ ਲਹਿੰਗਾ ਹੀ ਨਹੀਂ ਫਸ ਗਿਆ, ਲਹਿੰਗਾ ਹੀ ਫਸ ਗਿਆ।